ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਹਾਂ ਊੜੇ ਤੇ ਬੋਲੀਆਂ। ਜੇ ਵਧੀਆ ਲੱਗੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਆਪਾਂ ਸ਼ੁਰੂ ਕਰਦੇ ਹਾਂ ਪਹਿਲੀ ਊੜੇ ਤੇ ਬੋਲੀ। ਊਰੀ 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 ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਘੂਰੀ, ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਘੂਰੀ, ਨੱਚਦੀ ਕਾਹਤੋਂ ਨੀ। ਊਰੀ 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 ਨੀ ਅੱਜ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਅੱਜ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਅੱਜ ਦਿਨ ਸ਼ਗਨਾਂ ਦੇ। ਊਰੀ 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 ਦੁੱਧ ਡੁੱਲ੍ਹਿਆ ਜੇਠ ਨੇ ਘੂਰੀ, ਦੁੱਧ ਡੁੱਲ੍ਹਿਆ ਜੇਠ ਨੇ ਘੂਰੀ। ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਤੋਂ ਰੁੜ੍ਹ ਗਈ ਥਾਲੀ, ਕੈਦ ਕਰਾ ਦੂੰਗੀ ਮੈਂ ਡਿਪਟੀ ਦੀ ਸਾਲੀ, ਕੈਦ ਕਰਾ ਦੂੰਗੀ ਮੈਂ ਡਿਪਟੀ ਦੀ ਸਾਲੀ, ਕੈਦ ਕਰਾ ਦੂੰਗੀ। ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਤੋਂ ਰੁੜ੍ਹ ਗਿਆ ਗਲਾਸ, ਹੁਣ ਕਿਉਂ ਰੋਨੀ ਏ? ਜੀਜਾ ਲੈ ਗਿਆ ਸਾਕ, ਹੁਣ ਕਿਉਂ ਰੋਨੀ ਏ? ਜੀਜਾ ਲੈ ਗਿਆ ਸਾਕ, ਹੁਣ ਕਿਉਂ ਰੋਨੀ ਏ? ਉੱਚੇ ਟਿੱਬੇ ਮੇਰੀ ਮੂੰਗੀ ਦਾ ਬੂਟਾ, ਉੱਚੇ ਟਿੱਬੇ ਮੇਰੀ ਮੂੰਗੀ ਦਾ ਬੂਟਾ, ਉਹਨੂੰ ਚਰ ਗਈ ਗਾਂ। ਵੇ ਰੋਂਦਾ ਮੂੰਗੀ ਨੂੰ, ਘਰ ਮਰ ਗਈ ਤੇਰੀ ਮਾਂ, ਵੇ ਰੋਂਦਾ ਮੂੰਗੀ ਨੂੰ, ਘਰ ਮਰ ਗਈ ਤੇਰੀ ਮਾਂ। ਉੱਚੇ ਟਿੱਬੇ ਮੈਂ ਤਾਣਾ ਤਾਂਦੀ, ਉੱਚੇ ਟਿੱਬੇ ਮੈਂ ਤਾਣਾ ਤਾਂਦੀ, ਉੱਤੋਂ ਦੀ ਲੰਘ ਗਈ ਵੱਛੀ, ਨਨਾਣੇ ਮੋਰਨੀਏ, ਘਰ ਜਾ ਕੇ ਨਾ ਦੱਸੀਂ, ਨਨਾਣੇ ਮੋਰਨੀਏ, ਘਰ ਜਾ ਕੇ ਨਾ ਦੱਸੀਂ। ਉੱਚੇ ਟਿੱਬੇ ਮੈਂ ਤਾਣਾ ਤਾਂਦੀ, ਉੱਚੇ ਟਿੱਬੇ ਮੈਂ ਤਾਣਾ ਤਾਂਦੀ, ਦੂਰ ਵਜੇ ਇੱਕ ਤਾਰ, ਦੂਰ ਵਜੇ ਇੱਕ ਤਾਰ, ਖੂਹ ਤੇ ਮਿਲ ਮੁੰਡਿਆ, ਸ਼ੱਕ ਕਰਦਾ ਪਿੰਡ ਸਾਰਾ, ਖੂਹ ਤੇ ਮਿਲ ਮੁੰਡਿਆ, ਸ਼ੱਕ ਕਰਦਾ ਪਿੰਡ ਸਾਰਾ, ਖੂਹ ਤੇ ਮਿਲ ਮੁੰਡਿਆ, ਸ਼ੱਕ ਕਰਦਾ ਪਿੰਡ ਸਾਰਾ। ਉੱਚੇ ਟਿੱਬੇ ਮੈਂ ਤਾਣਾ ਤਾਂਦੀ, ਉੱਚੇ ਟਿੱਬੇ ਮੈਂ ਤਾਣਾ ਤਾਂਦੀ, ਤਾਂਦੀ ਰੀਝਾਂ ਲਾ ਕੇ ਮਿਲ ਜਾ ਹਾਣ ਦਿਆ, ਤੂੰ ਸਹੁਰੇ ਘਰ ਆ ਕੇ ਮਿਲ ਜਾ ਹਾਣ ਦਿਆ, ਤੂੰ ਸਹੁਰੇ ਘਰ ਆ ਕੇ ਮਿਲ ਜਾ ਹਾਣ ਦਿਆ। ਊਠਾਂ ਵਾਲਿਓ ਵੇ ਊਠ ਲੱਦੇ ਨੇ ਲਾਹੌਰ ਨੂੰ, ਕੱਲੀ ਕੱਤਾਂ ਵੇ ਘਰ ਘੱਲਿਓ ਮੇਰੇ ਭੌਰ ਨੂੰ, ਕੱਲੀ ਕੱਤਾਂ ਵੇ ਘਰ ਘੱਲਿਓ ਮੇਰੇ ਭੌਰ ਨੂੰ। ਊਠਾਂ ਵਾਲਿਓ ਵੇ ਊਠ ਲੱਦੀਆਂ ਬੋਰੀਆਂ, ਮਹਿਲੀਂ ਛੱਡੀਆਂ ਸੁੰਨੀਆਂ ਗੋਰੀਆਂ, ਮਹਿਲੀਂ ਛੱਡੀਆਂ ਸੁੰਨੀਆਂ ਗੋਰੀਆਂ। ਊਠਾਂ ਵਾਲਿਓ ਵੇ ਤੁਹਾਡੀ ਕੀ ਵੇ ਨੌਕਰੀ, ਊਠਾਂ ਵਾਲਿਓ ਵੇ ਤੁਹਾਡੀ ਕੀ ਵੇ ਨੌਕਰੀ, 5 ਵੇ ਰੁਪਈਆ ਇੱਕ ਭੌਂ ਦੀ ਟੋਕਰੀ, 5 ਵੇ ਰੁਪਈਆ ਇੱਕ ਭੌਂ ਦੀ ਟੋਕਰੀ। ਉੱਚਾ ਬੁਰਜ ਬਰੋਬਰ ਮੋਰੀ, ਦੀਵਾ ਕਿਸ ਵਿੱਚ ਧਰੀਏ, ਬਈ ਚਾਰੇ ਨੈਣ ਘਟਾ ਵੱਡ ਹੋ ਗਏ, ਚਾਰੇ ਨੈਣ ਘਟਾ ਵੱਡ ਹੋ ਗਏ, ਹਾਮੀ ਕੀਹਦੀ ਭਰੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ।
ਆਹ ਬੋਲੀ ਬਹੁਤ ਸੋਹਣੀ ਹੈ, ਤੁਸੀਂ ਦੱਸੋ ਤੁਹਾਨੂੰ ਇਹ ਕਿਵੇਂ ਲੱਗੀ? ਉੱਚੇ ਬੁਰਜ ਖੜੋਤਿਆ ਪੱਗ ਬੰਨ੍ਹਦਾ ਚਿਣ ਚਿਣ ਕੇ, ਉੱਚੇ ਬੁਰਜ ਖੜੋਤਿਆ ਪੱਗ ਬੰਨ੍ਹਦਾ ਚਿਣ ਚਿਣ ਕੇ। ਆਈ ਮੌਤ ਮਰ ਜਾਵਾਂਗੇ ਚੋਬਰਾ, ਭੁੰਜੇ ਰੁਲਣਗੇ ਕੇਸ ਨੀ। ਅਣਹੋਈਆਂ ਗੱਲਾਂ ਕਰਦਾ, ਜਾਂਦੀ ਨਾ ਕੋਈ ਪੇਸ਼ ਨੀ। ਅਣਹੋਈਆਂ ਗੱਲਾਂ ਕਰਦਾ, ਜਾਂਦੀ ਨਾ ਕੋਈ ਪੇਸ਼ ਨੀ। ਅਣਹੋਈਆਂ ਗੱਲਾਂ ਕਰਦਾ, ਜਾਂਦੀ ਨਾ ਕੋਈ ਪੇਸ਼ ਨੀ। ਉਰਲੇ ਬਾਜ਼ਾਰ ਨੀ ਮੈਂ ਹਾਰ ਕਰਾਉਣੀ ਆਂ, ਉਰਲੇ ਬਾਜ਼ਾਰ ਨੀ ਮੈਂ ਹਾਰ ਕਰਾਉਣੀ ਆਂ, ਪਰਲੇ ਬਾਜ਼ਾਰ ਵਿੱਚ ਬੰਦ ਗਜਰੇ। ਅੱਡ ਹੋਊਗੀ ਜਠਾਣੀ ਤੇਥੋਂ ਲੈ ਕੇ ਬਦਲੇ, ਅੱਡ ਹੋਊਗੀ ਜਠਾਣੀਏ ਤੇਥੋਂ ਲੈ ਕੇ ਬਦਲੇ। ਉਰਲੇ ਖੇਤ ਵਿੱਚ ਕਣਕ ਬਾਜਰਾ, ਉਰਲੇ ਖੇਤ ਵਿੱਚ ਕਣਕ ਬਾਜਰਾ, ਪਰਲੇ ਖੇਤ ਵਿੱਚ ਗੰਨੇ। ਵੇ ਮੈਂ ਨੱਚਾਂ ਬਾਲਮਾ ਖੇਤ ਦੇ ਬੰਨੇ ਬੰਨੇ, ਵੇ ਮੈਂ ਨੱਚਾਂ ਜ਼ਾਲਮਾ ਖੇਤ ਦੇ ਬੰਨੇ ਬੰਨੇ। ਇਹ ਵੀ ਬੋਲੀ ਸੋਹਣੀ ਸੀ। ਤੁਹਾਨੂੰ ਜਿਹੜੀ ਬੋਲੀ ਸੋਹਣੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਸਾਰੀਆਂ ਬੋਲੀਆਂ ਕਿਵੇਂ, ਜੇ ਕੋਈ ਵਿੱਚ ਗਲਤ ਹੋ ਜਾਂਦੀ ਜਾਂ ਗਲਤ ਬੋਲੀ ਪੈ ਜਾਂਦੀ ਹੈ ਤੇ ਉਹਦੇ ਲਈ ਤੁਸੀਂ ਜ਼ਰੂਰ ਮਾਫ ਕਰਿਓ। ਉੱਚੀ ਉੱਚੀ ਖੂਹੀ ਤੇ ਮੈਂ ਪਾਣੀ ਭਰਦੀ ਆਂ, ਉੱਚੀ ਉੱਚੀ ਖੂਹੀ ਤੇ ਮੈਂ ਪਾਣੀ ਭਰਦੀ ਆਂ, ਗਾਗਰ ਭਰਦੀ, ਬਾਲਟੀ ਭਰਦੀ, ਵੱਡਿਆਂ ਘਰਾਂ ਦੀ ਧੀ ਹਾਣੀਆਂ, ਪਾਣੀ ਗੋਰਿਆਂ ਹੱਥਾਂ ਦਾ ਪੀ ਹਾਣੀਆਂ, ਪਾਣੀ ਗੋਰਿਆਂ ਹੱਥਾਂ ਦਾ ਪੀ ਹਾਣੀਆਂ। ਤੇ ਤੁਸੀਂ ਜ਼ਰੂਰ ਦੱਸਣਾ ਹੈ ਕਿ ਤੁਹਾਨੂੰ ਕਿਵੇਂ ਲੱਗੀ। ਲਾਸਟ ਬੋਲੀ ਬਹੁਤ ਸੋਹਣੀ ਸੀ ਮੇਰੇ ਲਈ। ਤੁਹਾਡੀ ਫੇਵਰੇਟ ਬੋਲੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਹੋਏਗਾ। ਤੇ ਨੈਕਸਟ ਵੀਡੀਓ ਆਪਾਂ ਐੜੇ ਤੇ ਬੋਲੀਆਂ ਲੈ ਕੇ ਮਿਲਦੇ ਹਾਂ। ਧੰਨਵਾਦ।